ਲੁੱਟ ਖਸੋਟ ਜਿਹੜੀ ਚੱਲੀ ਹੈ, ਉਹ ਜਿਹੜਾ ਇੱਕ ਵਜਨ ਪੰਜਾਬ ਦੇ ਉੱਤੇ ਪੈ ਰਿਹਾ, ਉਹ ਵੀ ਕਿਸੇ ਤੋਂ ਲੁਕਿਆ ਨਹੀਂ। ਸ਼ਹੀਦ ਆਜ਼ਮ ਭਗਤ ਸਿੰਘ ਦੇ ਉੱਤੇ ਉਸ ਜਨਮ ਸਥਲੀ ਤੇ ਜਾ ਕੇ ਉਹਨਾਂ ਨੇ ਇੱਕ ਭ੍ਰਿਸ਼ਟ ਆਦਮੀ, ਇੱਕ ਬੇਈਮਾਨ ਆਦਮੀ ਤੇ ਦਾਰੂ ਦੇ ਅੰਦਰ ਜਿਹਨੇ ਘੁਟਾਲੇ ਕੀਤੇ ਆ, ਉਹਨਾਂ ਲੋਕਾਂ ਦੀ ਗੱਲ ਕਰੀ ਜਾਂਦੇ ਆ। ਪੰਜਾਬ ਦੀ ਇੱਜ਼ਤ ਦਾ ਕੋਈ ਰਖਵਾਲਾ ਹੈ ਨਹੀਂ ਸਾਹਿਬ। 4-6 ਮਹੀਨੇ ਪਹਿਲਾਂ ਜਦੋਂ ਗੱਲ ਹੋਈ ਸੀ ਗਵਰਨਰ ਸਾਹਿਬ ਨਾਲ, ਜਦੋਂ ਸਿੰਘ ਫਸੇ ਸੀ ਇਸ ਸਰਕਾਰ ਦੇ, ਉਦੋਂ ਮੈਂ ਕਿਹਾ ਸੀ 100 ਕਰੋੜ ਰੁਪਏ ਰੋਜ਼ ਆ ਪੰਜਾਬ ਦੇ ਉੱਤੇ ਕਰਜ਼ਾ ਚੜਾ ਰਹੇ ਹੈ। ਹੁਣ ਜਿਹੜਾ ਅੰਕੜਾ 120 ਕਰੋੜ ਰੁਪਏ ਤਾਈਂ ਪਹੁੰਚ ਗਿਆ ਰੋਜ਼ ਦਾ, ਹਰ ਰੋਜ਼ ਪੰਜਾਬ ਦੇ ਉੱਤੇ 120 ਕਰੋੜ ਰੁਪਈਆ ਚੜਾਈ ਜਾ ਰਹੀ ਹੈ। ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਗੁੰਡਾਗਰਦੀ, ਖੋਹ, ਲੁੱਟ ਖਸੋਟ ਜਿਹੜੀ ਚੱਲੀ ਹੈ, ਉਹ ਜਿਹੜਾ ਇੱਕ ਵਜਨ ਪੰਜਾਬ ਦੇ ਉੱਤੇ ਪੈ ਰਿਹਾ, ਉਹ ਵੀ ਕਿਸੇ ਤੋਂ ਲੁਕਿਆ ਨਹੀਂ। ਤੇ ਉਸ ਤੋਂ ਵੀ ਵੱਡਾ ਵੱਡਾ ਜਿਹੜਾ ਅੱਜ ਮੁਕਾਮ ਦੇਖਣ ਨੂੰ ਮਿਲਿਆ, ਇੱਕ ਬਹੁਤ ਹੀ ਸ਼ਰਮ ਵਾਲਾ ਮੁਕਾਮ ਜਿਹੜਾ ਪੰਜਾਬ ਵਾਸਤੇ। ਹੁਣ ਤਾਈਂ ਤਾਂ ਹਾਈ ਕੋਰਟ ਸਿਰਫ ਜੇਲ੍ਹਾਂ ਦੇ ਅੰਦਰ ਜੋ ਕੁਝ ਵਾਪਰ ਰਿਹਾ ਸੀਗਾ, ਜਿਹੜੇ ਗੈਂਗਸਟਰ ਤੇ ਜੁੜੇ ਜਿਹੜੇ ਬਦਮਾਸ਼ ਅੰਦਰ ਜੇਲ੍ਹਾਂ 'ਚ ਬੈਠ ਕੇ ਵੀਡੀਓ ਕਾਨਫਰੰਸ ਕਰ ਰਹੇ ਸੀਗੇ, ਇੰਟਰਵਿਊਆਂ ਦੇ ਰਹੇ ਸੀਗੇ, ਸੋਸ਼ਲ ਮੀਡੀਆ ਤੇ ਆਪਣੀ ਜਨਮ ਦਿਨ ਦੀਆਂ ਤੇ ਹੋਰ ਪਾਰਟੀਆਂ ਮਨਾਉਣ ਦੀ ਖਬਰਾਂ ਚੜਾ ਰਹੇ ਸੀਗੇ, ਉਹ ਤਾਂ ਕੀਤਾ ਹੀ ਕੀਤਾ ਸੀਗਾ। ਜੇਲ੍ਹਾਂ 'ਚੋਂ ਜਿਸ ਤਰ੍ਹਾਂ ਨਸ਼ੇ ਦਾ ਵਪਾਰ ਚੱਲ ਰਿਹਾ ਸੀ, ਉਹਦੇ ਉੱਤੇ ਹਾਈ ਕੋਰਟ ਨੇ ਕਮੈਂਟ ਕੀਤੇ ਸੀਗੇ। ਪਰ ਅੱਜ ਜਿਹੜੇ ਹਾਈ ਕੋਰਟ ਦੇ ਕਮੈਂਟ ਆਏ ਹੈ, ਜਿਸ ਤਰ੍ਹਾਂ ਉਹਨਾਂ ਨੇ ਦਰੋਪਦੀ ਦੀ ਗੱਲ ਕੀਤੀ ਹੈ ਵੀ ਜਿਸ ਤਰ੍ਹਾਂ ਦਰੋਪਦੀ ਦਾ ਚੀਰ ਹਰਨ ਕੀਤਾ ਸੀਗਾ ਕੌਰਵਾਂ ਦੇ ਸਮੇਂ ਦੇ ਅੰਦਰ, ਉਹੀ ਹਾਲ ਅੱਜ ਪੰਜਾਬ ਦੇ ਅੰਦਰ ਪੰਜਾਬ ਦੀ ਧੀਆਂ, ਮਾਤਾਵਾਂ, ਭੈਣਾਂ, ਕੋਈ ਦੀ ਕਿਸੇ ਦੀ ਵੀ ਅੱਜ ਇੱਜ਼ਤ ਅੱਜ ਮਹਿਫੂਜ਼ ਹੈ ਨਹੀਂ ਪੰਜਾਬ ਦੇ ਅੰਦਰ। ਜੋ ਘਟਨਾ ਵਾਪਰੀ ਹੈ ਤਰਨ ਤਾਰਨ ਦੇ ਅੰਦਰ, ਉਹਨੂੰ ਲੈ ਕੇ ਹਾਈ ਕੋਰਟ ਨੇ ਜਿਸ ਤਰ੍ਹਾਂ ਦਰੋਪਦੀ ਦਾ ਉਦਾਹਰਣ ਦਿੱਤਾ ਹੈ, ਮੈਂ ਸਮਝਦਾ ਵੀ ਹਾਈ ਕੋਰਟ ਇੱਕ ਕਮੀ ਰੱਖ ਗਈ। ਉਹ ਸਵਾਲ ਜਿਹੜਾ ਹੈ ਉਹਦਾ ਜਵਾਬ ਪੰਜਾਬ ਦੇ ਲੋਕਾਂ ਨੂੰ ਦੇਣਾ ਪਊਗਾ। ਜੇ ਉਹ ਦਰੋਪਦੀ ਦੇ ਤਰ੍ਹਾਂ ਚੀਰ ਹਰਨ ਹੋਇਆ ਹੈ ਤੇ ਦੁਰਯੋਧਨ ਕੌਣ ਹੈ ਪੰਜਾਬ ਦਾ, ਕੌਰਵ ਕੌਣ ਹੈ ਪੰਜਾਬ ਦੇ? ਆਹ ਫੈਸਲਾ ਪੰਜਾਬ ਦੇ ਲੋਕਾਂ ਨੂੰ ਆਹ ਜੱਜਮੈਂਟ ਦੇਣੀ ਪਊਗੀ। ਹਾਈ ਕੋਰਟ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ। ਜਿਹੜੇ ਨੌਜਵਾਨ ਸਾਥੀ ਹੈ, ਇਹਨਾਂ ਨੂੰ ਅੱਗੇ ਹੋ ਕੇ ਬਾਗਡੋਰ ਸੰਭਾਲਣੀ ਪਊਗੀ, ਇੱਕ ਲੀਡਰਸ਼ਿਪ ਰੋਲ ਅਡਾਪਟ ਕਰਨਾ ਪਊਗਾ। ਅੱਜ ਲੋਕਾਂ ਨੂੰ ਆਪਣੀ ਲੀਡਰਸ਼ਿਪ, ਆਪਾਂ ਕੋਈ ਭੇਡਾਂ ਵਾਂਗੂ ਕਿਸੇ ਦੇ ਮਗਰ ਚੱਲ ਕੇ ਨਹੀਂ। ਲੋਕਾਂ ਨੇ ਫੈਸਲਾ ਕੀਤਾ, 92 ਐਮਐਲਏ ਜਿਤਾਤੇ, ਤੇ ਜਿਹੜੇ ਐਮਐਲਏ ਹੈ ਲੋਕਾਂ ਦੀ ਗੱਲ ਨਾ ਕਰਕੇ ਉਸ ਧੀ, ਮਾਂ, ਭੈਣ ਜਿਹਦੀ ਇੱਜ਼ਤ ਉੱਥੇ ਸੜਕਾਂ ਦੇ ਉੱਤੇ ਰੋਲੀ ਗਈ, ਉਹਦੀ ਗੱਲ ਨਾ ਕਰਕੇ 92 ਦੇ 92 ਜਿਹੜੇ ਐਮਐਲਏ ਜਾ ਕੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਉੱਥੇ ਉਸ ਜਨਮ ਸਥਲੀ ਤੇ ਜਾ ਕੇ ਉਹਨਾਂ ਨੇ ਇੱਕ ਭ੍ਰਿਸ਼ਟ ਆਦਮੀ, ਇੱਕ ਬੇਈਮਾਨ ਆਦਮੀ ਤੇ ਦਾਰੂ ਦੇ ਅੰਦਰ ਜਿਹਨੇ ਘੁਟਾਲੇ ਕੀਤੇ ਆ, ਉਹਨਾਂ ਲੋਕਾਂ ਦੀ ਗੱਲ ਕਰੀ ਜਾਂਦੇ ਆ। ਪੰਜਾਬ ਦੀ ਇੱਜ਼ਤ ਦਾ ਕੋਈ ਰਖਵਾਲਾ ਹੈ ਨਹੀਂ ਸਾਹਿਬ। ਕਹਿੰਦੇ ਨਾ ਪਗੜੀ ਸੰਭਾਲ ਜੱਟਾ, ਅੱਜ ਸਮਾਂ ਆ ਗਿਆ ਸਾਹਿਬ, ਪਗੜੀ ਸੰਭਾਲਣ ਦਾ ਸਮਾਂ ਆ ਗਿਆ। ਆਪਾਂ ਨੂੰ ਸਾਂਭਣੀ ਪਊਗੀ ਸਾਹਿਬ, ਕਿਉਂਕਿ ਇਹਨਾਂ ਲੋਕਾਂ ਤੋਂ ਆਸ ਖਤਮ ਹੋ ਗਈ, ਕੋਈ ਆਸ ਨਹੀਂ ਇਹਨਾਂ ਤੋਂ। ਇਹ।